ਨਾ ਲੈ ਲੋ, ਕੋਈ ਤੱਕੜੇ ਖੁਰਚਣੇ ਲੈ ਲੋ, ਕੋਈ ਬੱਠਲਾਂ ਨੂੰ ਥੱਲੇ ਲਵਾ ਲੋ।
ਲੈ ਭੈਣ।
ਨੀ ਭੈਣੋ, ਤੁਸੀਂ ਆ ਆ ਜਾਓ ਨੀ, ਮੈਂ ਕਿਹੜਾ ਰੋਜ਼ ਆਉਣੀ ਆ, ਤੈਨੂੰ ਪਤਾ ਹੀ ਆ ਵੀ ਕਦ ਕਦ ਗੇੜਾ ਲਾਉਣੀ ਹੈਗੀ।
ਆ ਜਾ ਭੈਣੇ, ਦਿਖਾਈ।
ਹਾਂ, ਨਾ ਕੋਈ ਨੀ, ਦੇਖੋ ਭੈਣੇ, ਮੈਂ ਤਾਂ ਸਮਾਨ ਵੇਚਣਾ ਹੀ ਹੈਗਾ।
ਦਿਖਾ ਦੇ।
ਕੋਈ ਨੀ ਭੈਣੇ, ਦੇਖੋ ਤੁਸੀਂ ਸਮਾਨ
ਆ ਜਾ।
ਚੰਗੀ ਤਰ੍ਹਾਂ ਦੇਖ ਲੈ, ਕੋਈ ਗੱਲ ਨਹੀਂ ਹੈਗੀ ਗੀ।
ਆਹ ਲੈ ਲਈਏ ਆਪਾਂ ਖਰਚਣਾ ਖਰਚਣਾ ਭੈਣ ਆਈ ਆ।
ਹਾਂ, ਵਧੀਆ ਹੋ ਗਿਆ।
ਹਾਂ ਹਾਂ, ਨੀ ਭੈਣੇ।
ਆ ਜਾਓ, ਆ ਜਾਓ।
ਨੀ ਲੈ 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 ਲੈ, ਨੀ ਮੈਂ ਤਾਂ ਆਪ ਮਸਾਂ ਹੀ ਗੇੜਾ ਮਾਰਦੀ ਐ।
ਚੱਲ ਕੋਈ ਨਾ, ਉਹ ਠੀਕ ਠਾਕ ਹੈ?
ਹਾਂ, ਠੀਕ ਠਾਕ ਹੈ, ਬੜੀ ਠੀਕ ਠਾਕ ਹੈ।
ਹੋਰ ਫੱਟੀ ਲਿਆ ਕੇ ਨਾ।
ਹੋਰ ਜਮਾ ਵਧੀਆ ਆਣਗੇ, ਠੀਕ ਠਾਕ ਕਰਨਗੇ।
ਜਾ ਕੇ ਪੱਟੀ ਦੀ ਪੱਟੀ ਲਿਆ ਦੇ।
ਬੱਤੀ ਲੈ ਕੇ ਦਿੰਦੀ ਆ।
ਤੇ ਨੀ ਤੂੰ ਦੱਸ ਕਿਵੇਂ ਐ ਪੁਰਾਣੀ ਜਹਾਜਣ?
ਤੇ ਬਾਈ ਜਾ। ਬਾਹਲੀ ਵਧੀਆ, ਮੈਂ ਤਾਂ, ਤੂੰ ਦੱਸ। ਤੇ
ਨੀ ਮਸਾਂ ਹੀ ਸਬੱਬ ਗੇੜਾ ਹੋਇਆ, ਤੂੰ ਤਾਂ ਮਿਲਦ ਹੀ ਨਹੀਂ, ਆਏ ਵਾਰ ਮੈਂ ਮੁੜ ਜਾਨੀ ਆ ਕੇ।
ਉਰੇ ਬਹਿ ਜਾ ਇੱਧਰ ਨੂੰ।
ਨੀ ਕੋਈ ਨਾ, ਮੈਂ ਕਿਹੜਾ ਤੇਰੇ ਨਾਲ ਦੋ ਭਾ ਕਰਦੀ ਹੈਗੀ, ਤੂੰ ਜਿਹੜਾ ਕੋਈ ਤੇਰਾ ਚਿੱਤ ਮੰਨਦਾ ਦੇ ਦੇਵੀਂ, ਮੈਂ ਨੀ ਜ਼ਿਆਦਾ ਤੇਰੇ ਕਦ ਸਿਰ ਨਹੀਂ ਗਈ।
ਤੂੰ ਫੇਰ ਵੀ ਮੈਨੂੰ ਰੇਟ ਦਾ ਦੱਸਣਾ ਤੂੰ
ਨੀ ਕੋਈ ਨਾ, ਮੈਂ ਤੈਨੂੰ ਕਿਹਾ ਵੀ ਜਿਹੜਾ ਦੇਣਾ ਹੀ ਦੇ ਦੇਵੀਂ, ਤੂੰ ਐਵੇਂ ਨਾ, ਤੂੰ ਬਸ ਬਾਹਲੀਆਂ ਗੱਲਾਂ ਕਰ- ਕਰਿਆ ਕਰ। ਨੀ ਕੋਈ ਕਣਕ ਦਾ ਬੁੱਕ ਪਾ ਦੇ ਮੈਨੂੰ।
ਜੇ ਕੋਈ ਸਮਾਨ ਲਵਾਂਗੇ ਤਾਂ ਹੀ ਕਣਕ ਪਾਵਾਂਗੇ ਪਹਿਲੇ ਕਣਕ ਭਾਲਦੀ ਹੈਗੀ।
ਨੀ ਐ ਨੀ, ਨੀ ਐ ਨੀ, ਮੈਂ ਕਣਕ ਕੋਈ ਅਸੀਂ ਮੰਗਤੇ ਥੋੜਾ ਹੀ ਹੈਗੇ ਵੀ ਵੀ ਐ ਕਣਕਾਂ ਲੈਂਦੇ ਫਿਰਦੇ ਹੈਗੇ।
ਲੈ, ਕਣਕ ਸਸਤੀ ਆ।
ਤੂੰ ਮੇਰੀ ਗੱਲ ਸੁਣ, ਵੀਹ ਵਾਰ ਤਾਂ ਤੁਸੀਂ ਤੂੜੀ ਦੀਆਂ ਪੰਡਾਂ ਲੈ ਕੇ ਆਏ ਹੋ।
ਤੇ ਕੋਈ ਨਾ, ਅਸੀਂ ਤਾਂ ਗਰੀਬ ਲੋਕਾਂ ਦਾ ਸਾਡਾ ਹੋਰ ਕੀ ਹੈਗਾ ਹੈ, ਸਾਡਾ ਗਰੀਬ ਲੋਕਾਂ ਦਾ ਹੋਰ ਕੀ
ਨੀ ਬੀਬੀ, ਉਹ ਚੜਾਈ ਨਹੀਂ ਹੈਗੀ ਤੇ ਕਣਕ ਪਾ ਦੇ, ਕਣਕ ਪਾ ਦੇ।
ਚੱਲ ਕੋਈ ਨਾ, ਗਰੀਬਣੀ ਆ।
ਹੈਗਾ। ਤੇ ਕੋਈ ਨਹੀਂ, ਜੇ ਅਹ, ਵੇਖੀ ਨਲਨੀ ਮੁੱਠੀ ਮੇਰੇ ਪਸ਼ੂਆਂ ਨੇ ਖਾ ਲਏ ਤਾਂ ਤੈਨੂੰ ਵੀ ਐਡਾ ਵੱਡਾ ਪੁੰਨ ਲੱਗ ਜਾਣਾ ਅੜਿਆ। ਤੂੰ ਐ ਨਾ ਕਰਿਆ ਕਰੋ, ਤੁਸੀਂ ਤਾਂ ਨਾ ਹੁਣ ਜੱਟੀਆਂ ਉਹੀ ਬਸ ਆਏ ਹੋ ਗਈਆਂ ਵੀ ਸਾਰੇ।
ਨਹੀਂ ਨਹੀਂ, ਤੈਨੂੰ ਭੁਲੇਖਾ ਨੀ, ਤੂੰ ਇਹਦਾ
ਹਾਂ
ਮਾੜਾ ਜਿਹਾ ਮਾੜਾ ਜਿਹਾ ਤਾਂ
ਰੇਟ ਦੱਸ।
ਹਾਂ
ਖੁਰਚਣਾਗਾ, ਕੀ ਕਰਾਂ ਮੈਂ ਇਹਦੇ ਨਾਲ?
ਚੱਲ ਕੋਈ ਨੀ, ਕਿੰਨੇ ਦਾ ਇਹ?
ਹਾਂ, ਨਹੀਂ ਆ ਜਾਂਦਾ ਪੰਜਾਹ ਕੁ ਰੁਪਈਆਂ ਦਾ, ਬਾਹਲਾ ਨਹੀਂ ਖਰਚਾ।
ਨੀ ਬਾਗਰੂ ਬਾਗਰੂ, ਨੀ ਤੂੰ ਤਾਂ
ਹਾਂ
ਬੀਬੀ, ਤੂੰ ਇਹਨੂੰ ਛੱਡ, ਦਾਤੀ ਲੈ ਸਾਗ ਚੀਰਨ ਵਾਲੀ।
ਗਧੇ ਘੋੜੇ ਦਾ ਮੁੱਲ ਕਰ ਛੱਡਿਆ ਭੈਣੇ।
ਹਾਂ, ਇਹ ਦਾ- ਦਾਤਰੀ ਹੈ ਇਹ।
ਹਾਂ, ਸਾਗ ਚੀਰਨ ਵਾਲੀ।
ਦਾਤਰੀ ਲੈ ਲੈ ਤੇ ਮੈਂ ਉਹ ਪੁੱਛਣਾ ਵੀ ਲਵਾਂਗੇ।
ਹਾਂ, ਦਾਤਰੀ ਲੈ ਲੈ। ਇਹ ਦਾਤਰੀ ਤਾਂ ਨਾ, ਮੇਰੀ ਗੱਲ ਸੁਣ, ਜਾਵੇ ਤੂੰ ਕ- ਖੇਤ ਜਾਇਆ ਕਰੇਂਗੀ ਤੇ ਸਰਦਾਰ ਗੰਡੇ ਗੁੰਡੇ ਤਾਂ ਸਾਰਾ ਕੁਛ ਇਹਦੇ ਨਾਲ ਕੱਖ ਕੱਢੇ ਜਾਂਦੇ ਆ।